ਪੰਜਾਬ ਦੇ ਵਿੱਚ ਅੱਜ ਮੁਲਾਜ਼ਮਾਂ ਦੀ ਹੜਤਾਲ ਹੈ, ਜਿਸ ਨੂੰ ਲੈ ਕੇ ਮੁਲਾਜ਼ਮ ਆਪਣੀ ਮੰਗਾਂ ਨੂੰ ਲੈ ਕੇ ਚੱਕਾ ਜਾਮ ਕਰਕੇ ਬੈਠੇ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਬੰਦ ਦੀ ਜੋ ਕਾਲ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਲੋਕ ਪਰੇਸ਼ਾਨ ਨੇ। ਇਸ ਨੂੰ ਲੈ ਕੇ ਪਿੰਡਾਂ ਦੇ ਵਿੱਚ 12-14 ਘੰਟੇ ਤੋਂ ਲਗਾਤਾਰ ਕੱਟ ਲੱਗਿਆ ਹੋਇਆ ਹੈ, ਬਿਜਲੀ ਘਰਾਂ ਦੇ ਵਿੱਚ ਨਹੀਂ ਆ ਰਹੀ, ਜਿਸ ਕਰਕੇ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਚੁੱਕਾ ਹੈ। ਇਸ ਨੂੰ ਲੈ ਕੇ ਅਸੀਂ ਮਾਜਰਾ ਗ੍ਰਿਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਨਿਊ ਚੰਡੀਗੜ੍ਹ ਦੇ ਕਈ ਪਿੰਡ ਦੀ ਲਾਈਟ ਜਿਹੜੀ ਹੈ ਇਸ ਗ੍ਰਿਡ ਤੋਂ ਜਾਂਦੀ ਹੈ। ਇਸ ਨੂੰ ਲੈ ਕੇ ਕਈ ਪਿੰਡਾਂ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਹੜੇ ਕਿਹੜੇ ਪਿੰਡ ਦੀ ਜਿਹੜੀ ਮੁਸ਼ਕਲ ਆ ਰਹੀ ਹੈ ਬਿਜਲੀ ਦੀ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਕੀ ਮੁਸ਼ਕਲ ਆ ਰਹੀ ਹੈ?
ਵੀ ਮੈਂ ਪਿੰਡ ਗੋਚਰ ਦਾ ਸਰਪੰਚ ਲਖਵੀਰ ਸਿੰਘ।
ਹਾਂਜੀ।
ਲਗਭਗ ਸਾਡੇ ਅੱਜ ਸਵੇਰੇ 2 ਵਜੇ ਤੋਂ ਲਾਈਟ ਬੰਦ ਹੈ ਜੀ।
ਅੱਛਾ ਜੀ।
ਤੇ ਪਾਣੀ ਬਿਨਾਂ ਡੰਗ ਪਸ਼ੂ, ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਛੋਟੇ ਛੋਟੇ ਬੱਚਿਆਂ ਦਾ। ਤੇ ਇੰਨੀ ਗਰਮੀ ਦੇ ਵਿੱਚ ਆਪਾਂ ਬਾਰ-ਬਾਰ ਇਹਨਾਂ ਨੂੰ ਰਿਕੁਐਸਟਾਂ ਕਰੀ ਜਾ ਰਹੇ ਫੋਨ ਕਰ ਕਰਕੇ ਕਿ ਲਾਈਟ ਨਹੀਂ ਆ ਰਹੀ ਜੀ, ਲਾਈਟ ਨਹੀਂ ਆ ਰਹੀ। ਤੇ ਬਸ ਇੱਕ ਹੀ ਬਹਾਨਾ ਮਿਲਦਾ ਕਿ ਹੜਤਾਲ ਹੈ ਜੀ, ਹੜਤਾਲ ਹੈ।
ਪਰ ਹੜਤਾਲ ਕਾਰਨ ਪਰ ਲੋਕ ਕਿੱਥੇ ਜਾਣ ਹੁਣ? ਇਹ ਕੁਝ ਸਵਾਲ ਹੋਇਆ ਤੁਹਾਡਾ SDO ਸਾਹਿਬ ਨਾਲ ਕੋਈ?
ਨਹੀਂ, SDO ਸਾਹਿਬ ਕਹਿੰਦੇ ਸਾਡੇ ਕੋਲ ਬੰਦਾ ਹੀ ਨਹੀਂ ਜੀ, ਅਸੀਂ ਆਪਾਂ ਕਿੱਥੋਂ ਠੀਕ ਕਰਵਾ ਦਈਏ ਜੀ।
ਕੋਈ ਫਾਲਟ ਹੈ ਕੋਈ ਲਾਈਨ 'ਚ ਇੱਥੇ?
ਇਹ ਤਾਂ ਹੁਣ ਇਹ ਚੈੱਕ ਕਰਨਗੇ ਜੀ, ਪਰ ਲਗਭਗ 6 ਜਾਂ 7 ਪਿੰਡਾਂ ਦੀ ਲਾਈਟ ਬੰਦ ਹੈ ਜੀ ਅੱਜ ਸਵੇਰ ਤੋਂ, ਤੇ ਸਾਰੇ ਲੋਕ ਪਰੇਸ਼ਾਨ ਹੈ ਜੀ।
ਕਿਹੜੇ ਕਿਹੜੇ ਪਿੰਡਾਂ ਦੀ ਲਾਈਟ ਬੰਦ ਹੈ ਜੀ?
ਇਹ ਰੰਗੂਆਣਾ ਜੀ, ਦੁੱਲੂਆਂ ਖਦਰੀ ਔਰ ਮਿਰਜ਼ਾਪੁਰ, ਗੋਚਰ, ਅਭੀਪੁਰ, ਇਹ ਸਾਰੇ ਪਿੰਡਾਂ ਦੀ ਲਾਈਟ ਬੰਦ ਹੈ ਜੀ। ਬੂਰਾਣਾ ਹੋ ਗਿਆ।
ਅੱਛਾ, ਬਿਜਲੀ ਨਾਲ ਚੱਲਦਾ ਸਭ ਕੁਝ, ਜਿਹੜਾ ਪਾਣੀ ਆਣਾ ਹੈ, ਬੱਚੇ ਦੀ ਪੜ੍ਹਾਈ ਹੈ, ਹੋਰ ਹੈ, ਗਰਮੀ ਤੋਂ ਰਾਹਤ ਵਾਸਤੇ, ਪੱਖਿਆਂ ਵਾਸਤੇ, ਕੂਲਰ ਵਾਸਤੇ ਵੀ।
ਜ਼ਿਆਦਾ ਤਾਂ ਜੀ ਮੱਝਾਂ ਮੁੱਝਾਂ ਨੂੰ ਹੈ ਜੀ, ਜਿਹੜਾ ਹੁਣ ਪਾਣੀ ਪੂਣੀ ਲਾਈਟ ਬੰਦ ਹੈ ਜੀ, ਫਿਰ ਪਾਣੀ ਕਿੱਥੇ ਤੇ ਆਊਗਾ ਜੀ? ਹੁਣ ਮੋਟਰਾਂ ਚੱਲੂਗੀਆਂ, ਬਿਜਲੀ ਹੋਊਗੀ ਤਾਂ ਹੀ ਮੋਟਰਾਂ ਚੱਲਣਗੀਆਂ।
ਬਾਈ, ਝੋਨੇ ਦਾ ਹੀ ਮੁਸ਼ਕਲ ਹੈ ਫਿਰ, ਜਿੱਦਾਂ ਝੋਨਾ ਲਾ ਰਹੇ ਲੋਕ ਕਈ ਘੰਟੇ, ਹੁਣ 12-14 ਘੰਟੇ ਹੋ ਗਏ ਲਾਈਟ ਨਹੀਂ ਆਈ।
ਹਾਂਜੀ, ਝੋਨੇ ਬਹੁਤ ਬੁਰਾ ਹਾਲ ਹੈ ਜੀ, ਪਾਣੀ ਖੜਦਾ ਨਹੀਂ ਜੀ। ਪਹਿਲਾਂ ਹੀ ਪਾਣੀ ਮਸਾਂ ਪੂਰਾ ਹੁੰਦਾ ਜੀ, ਕਿ ਬਾਰਿਸ਼ ਘੱਟ ਹੋਈ ਹੈ ਇੱਧਰ ਆਪਣੇ ਜੀ, ਪਾਣੀ ਖੜਦਾ ਨਹੀਂ, ਲਾਈਟ ਹੁਣ ਸਵੇਰ ਤੋਂ ਨਹੀਂ ਆਈ, ਹੁਣ ਪਾਣੀ ਨਹੀਂ ਪੂਰਾ ਹੋਣਾ।
ਪਰ ਸਰਕਾਰ ਤਾਂ ਕਹਿ ਰਹੀ ਕਿ 5 ਮਿੰਟ ਵਾਸਤੇ ਵੀ ਨਹੀਂ ਜਾਏਗੀ, ਪਰ 12-14 ਘੰਟੇ ਹੋ ਗਏ ਲਗਾਤਾਰ।
ਬਸ ਇਹੀ ਹੈ ਜੀ, ਜਿਹਨੂੰ ਫੋਨ ਕਰਦੇ ਉਹੀ ਕਹਿੰਦੇ ਹੜਤਾਲ ਆ ਜੀ, ਹੜਤਾਲ ਆ। ਹੁਣ ਪਸ਼ੂਆਂ ਦਾ ਇੰਨਾ ਔਖਾ ਜੀ, ਟੈਂਕਰ ਵੀ ਪਾਣੀ ਨਹੀਂ ਭਰ ਸਕਦੇ ਕਿਤੋਂ ਆਪਾਂ। ਜੇ ਕੋਈ ਮੋਟਰ ਚੱਲਦੀ ਹੋਵੇ, ਚੱਲ ਪਾਣੀ ਡੰਗਰਾਂ ਨੂੰ ਚਲਾ ਜਾਵੇ, ਉਹ ਵੀ ਨਹੀਂ, ਬੁਰਾ ਹਾਲ ਹੈ ਜੀ।
ਕੋਈ ਆਸ਼ਵਾਸਨ ਦਿੱਤਾ ਇਹਨਾਂ ਨੇ ਹੁਣ?
ਨਹੀਂ ਜੀ, ਕੋਈ ਵਿਸ਼ਵਾਸ ਨਹੀਂ।
ਕੋਈ ਹੈ ਇੱਥੇ ਮੁਲਾਜ਼ਮ?
ਇੱਥੇ ਆਏ ਸੀਗੇ ਜੀ, ਇੱਕ ਬੰਦਾ ਜੀ ਅੰਦਰ ਵੜ ਗਿਆ, ਉਹ ਵੀ ਬਾਹਰ ਨਿਕਲਿਆ।
ਜੋ ਬਾਹਰ ਨਿਕਲ ਰਿਹਾ।
ਹਾਂਜੀ।
ਤਾਂ ਕਿੰਨਾ ਕੁ ਮੁਸ਼ਕਲ ਹੈ ਜੀ ਇੱਥੇ, ਜਿਹੜਾ ਲਗਾਤਾਰ ਤੁਹਾਨੂੰ ਵੀ ਪਿੰਡਾਂ ਦੇ ਵਿੱਚੋਂ ਆਣ ਕੇ ਇੱਥੇ ਪ੍ਰਦਰਸ਼ਨ ਵੀ ਕਰਨਾ ਪੈ ਰਿਹਾ ਹੈ, ਲੋਕਾਂ ਦੀਆਂ ਮੁਸ਼ਕਲਾਂ ਇਕੱਲੇ ਤੁਸੀਂ ਲੈ ਕੇ ਆਏ ਹੋ, ਨਹੀਂ ਤਾਂ ਪੂਰਾ ਪਿੰਡ ਹੀ ਮੇਰੇ ਖਿਆਲ ਤੁਹਾਡੇ ਨਾਲ ਆ ਜਾਣਾ ਸੀ।
ਹਾਂਜੀ, ਮੁਸ਼ਕਲਾਂ ਦੇਖੋ ਬਹੁਤ ਹੈ, ਜਿਵੇਂ ਹੁਣ ਪੀਣ ਵਾਲੇ ਪਾਣੀ ਦੀ ਬਹੁਤ ਹੀ ਦਿੱਕਤ ਹੈ। ਜਿਹੜੇ ਬੱਚੇ ਆ ਛੋਟੇ ਛੋਟੇ, ਚਲੋ ਬੰਦੇ ਤਾਂ ਬਾਹਰ ਬਹਿ ਜਾਂਦੇ, ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਜਿਨ੍ਹਾਂ ਦੇ ਇਨਵਰਟਰ ਵੀ ਥੇ ਉਹ ਵੀ ਬੰਦ ਹੋ ਲਏ।
ਹਾਂਜੀ।
ਤੇ ਬਾਕੀ ਅੱਗੇ ਵੀ ਸਾਨੂੰ ਦਿਖਦਾ ਨਹੀਂ ਕੁਛ ਵੀ ਪੀਣ ਵਾਲਾ ਪਾਣੀ ਸਾਨੂੰ ਮਿਲ ਜੂਗਾ ਜਾਂ ਨਹੀਂ ਮਿਲ ਜੂਗਾ, ਕਿਉਂਕਿ ਸਾਰਾ ਕਾਰੋਬਾਰ ਬਿਜਲੀ 'ਤੇ ਹੀ ਹੈ।
ਹਾਂਜੀ।
ਹੁਣ 2 ਵਜੇ ਤੋਂ ਜਿਵੇਂ ਲਾਈਟ ਭੱਜੀ ਹੋਈ ਹੈ, ਮੁੜ ਕੇ ਤਾਂ ਫਿਰ ਕੋਈ ਲੱਗਦਾ ਨਹੀਂ ਵੀ ਠੀਕ ਹੋ ਜੂ। ਜਦੋਂ ਉਰੇ ਫਿਰ ਇਹਨਾਂ ਨਾਲ ਗੱਲ ਕਰਦੇ ਆ, ਉਰੇ ਕਹਿੰਦੇ ਵੀ ਅਜੇ ਸਾਡੀ ਹੜਤਾਲ ਚੱਲਦੀ, ਤੇ ਹੜਤਾਲ ਕਦੋਂ ਖੁੱਲੂਗੀ ਇਹ ਕੋਈ ਪਤਾ ਨਹੀਂ।
ਬਿਲਕੁਲ, ਤੁਸੀਂ ਦੇਖੋ ਕਿ ਬਰਸਾਤ ਦਾ ਮੌਸਮ ਹੈ ਤਾਂ ਲਗਾਤਾਰ ਲੋਕ ਜਿਸ ਤਰੀਕੇ ਨਾਲ ਪਰੇਸ਼ਾਨ ਨੇ। ਤਾਂ ਬਾਈ ਜੀ, ਜਿਸ ਤਰੀਕੇ ਨਾਲ ਮੁਸ਼ਕਲ ਆ ਰਹੀ ਹੈ, ਲਗਾਤਾਰ ਪਰੇਸ਼ਾਨ ਹੋ ਤੁਸੀਂ, ਹੁਣ ਤਾਂ ਮੇਰੇ ਖਿਆਲ ਤੁਸੀਂ 15-20 ਬੰਦੇ ਆਏ ਹੋ, ਫਿਰ ਮੇਰੇ ਖਿਆਲ ਪੂਰੇ ਪਿੰਡੇ ਆਉਣਗੇ ਇੱਧਰ ਨੂੰ।
ਹਾਂਜੀ ਸਰ, ਫਿਰ ਤਾਂ ਸਾਰੇ ਹੀ ਪਿੰਡ ਆਉਣਗੇ ਜੀ। ਹੁਣ ਤਾਂ ਪੰਜ ਛੇ ਪਿੰਡਾਂ ਦੇ ਅਸੀਂ ਇਕੱਠੇ ਹੋਏ ਨੇ ਜੀ ਸਾਰੇ, ਇਸ ਤੋਂ ਬਾਅਦ ਸਾਰੇ ਪਿੰਡ ਆਉਣਗੇ ਜੀ।
ਪਰ ਇੱਥੇ ਕੋਈ ਹੈ ਨਹੀਂ ਮੁਲਾਜ਼ਮ, ਤੁਹਾਡੀ ਗੱਲਬਾਤ ਹੋਈ?
ਮੁਲਾਜ਼ਮ ਹੈਗੇ ਜੀ ਅੰਦਰ ਜੀ, ਉਹ ਗੱਲਬਾਤ ਕਰ ਹੀ ਨਹੀਂ ਰਹੇ ਜੀ ਅੰਦਰ।
ਕੋਈ ਗੱਲ ਨਹੀਂ ਕਰਦੇ।
ਕੋਈ ਗੱਲਬਾਤ ਨਹੀਂ।
ਬਾਹਰ ਹੀ ਨਿਕਲ ਰਹੇ ਜਿਹੜੇ ਹੈ ਜੀ, ਉਹ ਵੀ ਅੰਦਰੇ ਵੜ ਗਏ ਜੀ।
ਬਾਹਰ
ਫਿਰ ਹੁਣ ਪਿੰਡਾਂ ਦੇ ਵਿੱਚ ਲੋਕਾਂ ਦਾ ਗੁੱਸਾ ਕਿਵੇਂ ਹੈ?
ਬਹੁਤ ਗੁੱਸਾ ਜੀ, ਲੋਕ ਇਕੱਠੇ ਹੋ ਰਹੇ ਆ ਜੀ। ਅਸੀਂ ਹੁਣ ਵੀ ਫੋਨ ਕਰਿਆ ਜੀ, ਟਰੈਲੀ ਭਰ ਕੇ ਇੱਥੇ ਆ ਰਹੀ ਹੈ ਜੀ। ਅਸੀਂ ਉਰੇ ਹੜਤਾਲ ਕਰੂੰਗੇ ਜੀ ਜੇ ਨਹੀਂ ਸਾਡਾ ਇਹ ਅਸੀਂ ਇਕੱਠ
ਇਕੱਠ ਕਰੂੰਗੇ ਜੀ ਇੱਥੇ ਜੀ। ਪਾਣੀ ਦੀ ਬਹੁਤ ਦਿੱਕਤ ਆਈ ਹੋਈ ਹੈ ਜੀ, ਬਹੁਤ ਬੁਰਾ ਹਾਲ ਹੈ ਜੀ। ਡੰਗਰ ਬੱਛੇ ਐਕਣ ਪਾਣੀ ਤੋਂ ਬਿਨਾਂ ਖੜੇ ਹੈ ਜੀ। ਬਾਕੀ ਪਿੰਡ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਰਿਹਾ ਜੀ ਹੁਣ ਤਾਂ, ਰਾਤ ਦੀ ਲਾਈਟ ਭੱਜੀ ਹੋਈ ਹੈ ਜੀ।
ਵੈਸੇ ਤੁਹਾਡੀ ਐਸਡੀ ਸਾਹਿਬ ਨਾਲ ਗੱਲ ਹੋਈ ਹੋਈ ਕਿ ਫਾਲਟ ਪਿਆ ਹੋਇਆ ਭਾਈ, ਅਸੀਂ ਛੱਡ ਨਹੀਂ ਸਕਦੇ, ਫੀਡਰ ਬੰਦ ਹੈ, ਕੁਝ ਗੱਲਬਾਤ ਕੋਈ ਇੱਦਾਂ?
ਫੋਨ ਹੀ ਨਹੀਂ ਚੱਕ ਰਹੇ ਜੀ। ਵੈਸੇ ਉਰੇ ਅਸੀਂ ਆਏ ਜੀ, ਉਰੇ ਜੋ ਹੈ ਸੀ ਬੰਦੇ ਉਹ ਵੀ ਅੰਦਰ ਵੜ ਗਏ ਜੀ, ਮੁੜ ਕੇ ਕੋਈ ਨਿਕਲਿਆ ਨਹੀਂ ਬਾਹਰ ਜੀ। ਅਸੀਂ ਕੱਦੇ ਉਰੇ ਬੈਠੇ ਜੀ ਦੇਖ ਰਹੇ ਹਾਂ ਜੀ, ਪਰ ਕੋਈ ਨਹੀਂ ਬਾਹਰ ਨਿਕਲਿਆ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਹਾਂਜੀ ਬਾਈ ਜੀ।
ਸਾਡੇ ਤਾਂ ਵੈਸੇ ਹੀ ਕੰਢੀ ਏਰੀਆ ਜੀ, 24 ਘੰਟੇ ਲਾਈਟ ਹੈ ਜੀ। ਹੁਣ ਦੇਖੋ 24 ਘੰਟੇ ਸਾਨੂੰ ਕਿਹੜੇ ਘੰਟੇ ਲਾਈਟ ਮਿਲੀ ਆ।
ਅੱਛਾ, ਇੱਧਰ ਲੀਡਰਾਂ ਦੇ ਬੜੇ ਫਾਰਮ ਨੇ, ਜੇ ਆਪਾਂ ਗੱਲ ਕਰੀਏ ਵੱਡੇ ਵੱਡੇ ਲੀਡਰ ਜਿਹੜੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਫਾਰਮਾਂ 'ਚ ਹੈ ਲਾਈਟ?
ਸਰ, ਉਹਨਾਂ ਦਾ ਸਪੈਸ਼ਲ ਲਾਈਨਾਂ ਪਈਆਂ ਹੋਈਆਂ।
ਅੱਛਾ।
ਉਹ ਤਾਂ ਵੀਆਈਪੀ ਲੀਡਰ ਹੈ ਨਾ ਜੀ, ਉਹ ਤਾਂ ਸਪੈਸ਼ਲ ਲਾਈਨ ਪਈ ਹੋਈ ਆ। ਉਹ ਤਾਂ 24 ਘੰਟੇ 'ਚ ਇੱਕ ਮਿੰਟ ਵੀ ਨਹੀਂ ਕੱਟ ਸਕਦੇ ਉਹਨਾਂ ਨੂੰ। ਸਾਡੀ ਲਾਈਟ ਕੱਟ ਕੇ ਉਹਨਾਂ ਨੂੰ ਦਿੱਤੀ ਜਾਂਦੀ ਆ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਪਰੇਸ਼ਾਨ ਨੇ। ਇਹ ਐਸਡੀਓ ਸਾਹਿਬ ਦਾ ਕਮਰਾ ਹੈ, ਤਾਂ ਤੁਸੀਂ ਦੇਖੋ ਕਿ ਅਸੀਂ ਗੱਲਬਾਤ ਵੀ ਕਰਨੀ ਚਾਹੀਏ, ਪਰ ਅੰਦਰ ਇੱਕ ਮੁਲਾਜ਼ਮ ਬੈਠਿਆ ਹੈ ਜੋ ਕਿ ਇਹ ਕਹਿ ਰਿਹਾ ਕਿ ਅੰਦਰ ਆਉਣ ਦੀ ਆਗਿਆ ਨਹੀਂ, ਕਿਉਂਕਿ ਅੰਦਰ ਜਿਹੜੇ ਫੀਡਰ ਲੱਗੇ ਹੋਏ ਨੇ, ਜਿੱਥੇ ਕਨੈਕਸ਼ਨ ਹੁੰਦੇ ਨੇ, ਕਿ ਉੱਥੇ ਕਿਸੇ ਨੂੰ ਆਗਿਆ ਨਹੀਂ। ਪਰ ਐਸਡੀਓ ਸਾਹਿਬ ਇਹਨਾਂ ਨੂੰ ਦੱਸਿਆ 1 ਘੰਟੇ ਤੱਕ ਆਉਣਾ ਹੈ। ਪਰ ਦੂਜੇ ਪਾਸੇ ਪਿੰਡ ਵਾਸੀਆਂ ਨੂੰ ਦੱਸਿਆ ਕਿ ਐਸਡੀਓ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਨੂੰ ਦੱਸਿਆ ਕਿ ਹੜਤਾਲ ਕਾਰਨ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ, ਹੜਤਾਲ ਕਾਰਨ ਸਾਡੇ ਕੋਲ ਮੁਲਾਜ਼ਮ ਨਹੀਂ, ਜਿਸ ਕਾਰਨ ਬਿਜਲੀ ਦੇ ਕੱਟ ਲੱਗ ਰਹੇ ਨੇ। ਪਰ ਲੋਕ ਕਿੱਥੇ ਜਾਣ? ਲੋਕਾਂ ਦੇ ਸਵਾਲ ਨੇ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ 5 ਮਿੰਟ ਦਾ ਵੀ ਕੱਟ ਨਹੀਂ ਲੱਗੇਗਾ, ਪਰ ਦੂਜੇ ਪਾਸੇ ਪਿਛਲੇ 14 ਘੰਟੇ ਤੋਂ ਲਗਾਤਾਰ ਪਿੰਡਾਂ ਦੇ ਵਿੱਚ ਲਾਈਟ ਨਹੀਂ, ਜਿਸ ਕਾਰਨ ਲੋਕ ਤਰਾਹ ਤਰਾਹ ਕਰ ਰਹੇ ਨੇ, ਪਰੇਸ਼ਾਨ ਨੇ। ਦੇਖਦੇ ਕਿ ਕਦੋਂ ਹੁਣ ਇਹਨਾਂ ਦੀ ਲਾਈਟ ਦਾ ਹੱਲ ਹੁੰਦਾ ਹੈ। ਤੁਹਾਨੂੰ ਬਸ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।